ਚੋਦ ਲੈ ਚੋਦ।
ਤੂੰ ਭੈਣ ਚੋਦੀਏ, ਤੇਰੀ ਭੈਣ
ਆਹ ਦੇਖੋ, ਆਹ ਦੇਖੋ ਮਾਰਦਾ, ਆਹ ਦੇਖੋ ਮਾਰਦਾ, ਆਹ ਦੇਖੋ, ਆਹ ਦੇਖੋ ਮਾਰਦਾ, ਆਹ ਦੇਖੋ, ਆਹ ਦੇਖੋ ਮਾਰਦਾ,
ਬਣਾ ਬਣਾ ਲੈ ਬਣਾ, ਬਣਾਈ ਜਾ, ਬਣਾਈ ਜਾ। ਓਏ
ਤੂੰ ਨਾ ਖਾਣ
ਆਹ ਦੇਖੋ।
ਚੋਦੋ ਨਾ ਗੱਲਾਂ ਗੱਲਾਂ ਚ ਠੋਕ ਦੂੰ। ਤੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਭਾਜੀ, ਗਾਲ ਨਹੀਂ ਕੱਢੀ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ।
ਜ਼ਿਆਦਾ ਹੋਵੇ।
ਆ ਦੇਖ ਕਿੱਦਾਂ ਬੋਲਦੀ ਆ।
ਬੋਲੀ ਲੈ, ਬੋਲਣਾ ਬੋਲਣਾ, ਬਣਾ ਲੈ ਮੂਵੀ, ਬਣਾ ਲੈ ਮੂਵੀ, ਹੈ ਨਾ, ਹੈ ਨਾ?
ਬਣਾ ਲਾ, ਬਣਾ ਲਾ ਜਿਹੜੀ ਬਣਾਉਣੀ ਆ।
ਅਸੀਂ ਗਾਲ ਕੱਢੀ? ਅਸੀਂ ਗਾਲ ਹੀ ਤਾਂ ਕੱਢੀ ਨਹੀਂ ਹੈਗੀ।
ਨਹੀਂ ਕਹਿੰਦੇ ਮੈਂ ਉਹਨੂੰ ਉਹਦੇ ਲੱਗਾ ਤੂੰ ਰਹਾਮ ਦਾ ਕੁੱਤਾ ਕਿਸੇ ਰਹਾਮ ਦਾ ਨਾ ਹੋਵੇ।
ਨਹੀਂ, ਤੂੰ ਮੈਨੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਚੌਥੀ ਜਾ ਤੇਰਾ ਬਹੁਤ ਆ, ਚੌਥੀ ਜਾ ਇੱਕ ਸਰ ਥੱਲੇ ਦੂਜੀ ਲੰਮੀ ਪਰ, ਹੈ ਨਾ?
ਤੂੰ ਮੈਨੂੰ ਹਰੇਕ ਵਾਰ ਗਾਲਾਂ ਕੱਢਦੀ ਆ। ਤੂੰ ਆ, ਤੂੰ ਵੀ ਤਾਂ ਪੈਂਦੀ ਆ ਨਾ, ਪੈਂਦੀ ਨਹੀਂ?
ਤੂੰ ਪਹਿਲਾ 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 ਤੂੰ ਵੀ ਤੇਰੀਆਂ ਵੀ ਬਥੇਰੀਆਂ।
ਆਪਣਾ ਛੱਡ ਕੇ ਆਈ ਆ। ਤੂੰ ਪੈ। ਤੈਨੂੰ ਆਤਾ, ਤੁਹਾਡੇ ਟੱਬਰ ਨੂੰ ਆਤਾ, ਸਾਡੇ ਨਹੀਂ।
ਤੂੰ ਭੈਣ ਚੋਦੀ, ਤੂੰ ਪਹਿਲਾਂ ਕਿਹਾ ਉਹ ਬਥੇਰੀਆਂ ਬਥੇਰੀਆਂ ਹੁਣ ਵੀ ਗੇੜੇ ਮਾਰਦੇ ਬਹੁਤ, ਹੈ ਨਾ?
ਕੋਈ ਨਹੀਂ, ਤੇਰੇ ਵੀ ਵੱਜਦੇ ਹੀ ਆ।
ਹੈ ਨਾ?
ਅਮਾ, ਚੁੱਪ ਹੋ ਜਾਓ, ਚੁੱਪ ਹੋ ਜਾਓ, ਚੁੱਪ ਹੋ ਜਾਓ।
ਹੈ ਨਾ? ਹੈ ਨਾ? ਹੈ ਨਾ?
ਜੇ ਹੁਣ ਮੈਨੂੰ ਗੰਦ ਬੋਲੀ ਹੈ ਨਾ, ਤੈਨੂੰ ਮੈਂ ਇੰਨੀ ਗੱਲ ਦੱਸਤੀ ਆ।
ਪਹਿਲਾਂ ਕਿਹਨੇ ਬੋਲਿਆ? ਪਹਿਲਾਂ ਕਿਹਨੇ ਬੋਲਿਆ, ਦੱਸ ਤੂੰ ਪਹਿਲਾਂ, ਹੈ ਨਾ?
ਆ ਵੀਡੀਓ ਜਾਣ ਕੇ ਤੂੰ ਵੀਡੀਓ ਬਣਾਉਣੀ, ਮੈਨੂੰ ਪਤਾ ਆ।
ਹੈ ਨਾ? ਕੋਈ ਗੱਲ ਨਹੀਂ, ਹੈ ਨਾ?
ਹਾਂ, ਪਹਿਲਾਂ ਤੂੰ ਗੰਦ ਬੋਲਦੀ ਆ,
ਹਰਾਮਜ਼ਾਦਾ ਕੁੱਤਾ,
ਕਿੱਥੇ ਲੱਗੀ?
ਪਹਿਲਾਂ ਤੂੰ ਗੰਦ ਬੋਲਦੀ
ਹੈ ਨਾ?
ਦਿਖਾਓ।
ਆ।
ਹੈ ਨਾ? ਹੈ ਨਾ? ਗੋਲੀ ਲੱਗਣਾ ਚੜ ਕੇ ਉਹਦਾ ਰਹਾਮ ਦਾ, ਹੈ ਨਾ?
ਆ ਦੇ, ਮੈਂ ਮੈਂ ਤੇਰੇ ਮਾਂ ਦਾ ਤੈਨੂੰ ਮੈਂ ਦੱਸਤਾ।
ਹੈ ਨਾ? ਮਾਰਦਾ ਮਾਰਦਾ, ਵੀਹ ਵਾਰ
ਅਮਾ, ਚੁੱਪ ਹੋ ਜਾਓ,
ਹਾਂ,
ਮਾਰਦੇ ਮਾਰਦੇ, ਹੈ ਨਾ?
ਚੁੱਪ ਹੋ ਜਾਓ, ਚੁੱਪ ਹੋ ਜਾਓ, ਬਸ ਚੁੱਪ ਹੋ ਜਾਓ, ਚੁੱਪ ਹੋ ਜਾਓ।
ਕੋਈ ਲੱਗਣਾ ਨਾ ਹੋਵੇ।
ਹਰੇਕ ਵਾਰ
ਤੇਰੀਆਂ ਹੈ ਹੀ ਨਹੀਂ ਤੇਰੀਆਂ ਤੇਰੀਆਂ।
ਕੁਛ ਨਹੀਂ ਹੁੰਦਾ, ਕੁਛ ਨਹੀਂ, ਚੁੱਪ ਹੋ ਜਾਓ, ਚੁੱਪ ਹੋ ਜਾਓ ਬਸ,
ਮੈਂ ਉਹਨੂੰ ਕਹਿੰਦੀ ਤੇਰਾ ਮਤਲਬ ਕੀ ਬੋਲ? ਮੇਰੀ ਅੱਟ ਕਿ ਮੇਰੀ ਕੀ ਅੱਟ ਪੱਟ ਦਿਆ?
ਚੱਲ ਮੇਰੇ ਬੰਦੇ, ਤੂੰ ਕਿੱਦਾਂ ਬੋਲਦੀ ਉਹਨਾਂ ਨੂੰ?
ਉਹ ਮੇਰੀ ਨਹੀਂ ਪੱਟੀ ਯਾਰ, ਹੈ ਨਾ?
ਤੂੰ ਕਿੱਦਾਂ ਬੋਲਦੀ ਉਹਨਾਂ ਨੂੰ?
ਚੁੱਪ ਹੋ ਜਾਓ,
ਮੇਰੀ ਨਹੀਂ ਪੱਟੀ ਯਾਰ, ਜਿੱਦਾਂ ਮਰਜ਼ੀ, ਹੈ ਨਾ?
ਤੂੰ ਬਹੁਤ ਕੱਟ ਰਹੀ ਆ
ਚੁੱਪ ਹੋ ਜਾਓ।
ਮੇਰੀ ਨਹੀਂ ਨਾ ਪੱਟੀ ਯਾਰ, ਜਿੱਦਾਂ ਮਰਜ਼ੀ ਉਹ,
ਨਹੀਂ ਤੇਰੀ ਨਹੀਂ।
ਚਾਚੂ, ਆ ਜਾਓ ਇੱਧਰ।
ਹੈ ਨਾ?
ਹਰੇਕ ਵਾਰ ਬੀਬੀ ਗੰਦ ਬੋਲਦੀ ਆ ਇਹ।
ਗੋਲੀ ਲੱਗਣਾ ਹੈ ਨਾ। ਤੈਨੂੰ ਤਾਂ ਮੈਂ ਬੋਲੀ ਤੇ ਨਹੀਂ ਮੇਰੇ ਪੱਟਾ ਦਿਆ। ਮੈਂ ਕਿਹਾ ਮੇਰੀ ਅੱਟ ਨਹੀਂ ਪੱਟਣੀ ਹੈ, ਹੈ ਨਾ?
ਕਿਹੜੇ ਨੇ ਪੱਟੀ ਭੈਣ ਚੋਦ ਨੇ?
ਹੈ ਨਾ?
ਕਿਹੜੇ ਪੱਟੀ ਨਹੀਂ ਦੇਖਦਾ ਆ?
ਉਹਨੇ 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 ਚੋਦਾ ਉਹ, ਹੈ ਨਾ?
ਓਏ, ਇੱਧਰ ਬਣਾ ਵੀਡੀਓ, ਆਪਣਾ ਵੀਡੀਓ, ਆਪਣਾ ਵੀਡੀਓ ਆਪਣਾ ਦਿਖਾ ਕਿੱਥੇ ਬਿੱਲੀ ਪੱਟੀ ਆ।
ਹੈ ਨਾ? ਹੈ ਨਾ? ਅੱਛਾ, ਹੈ ਨਾ? ਗੱਲਾਂ ਤੋਂ ਮਾਰਦਾ ਤਾਂ ਬਹੁਤ, ਹੈ ਨਾ?
ਤੇਰਾ ਮੈਂ ਹਰੇਕ ਵਾਰ ਗੰਦ ਸੁਣਾ। ਤੀਜਾ ਚਾਂਸ ਆ ਤੇਰਾ, ਤੂੰ ਮੈਨੂੰ ਗੰਦ ਬੋਲਦੀ ਆ।
ਆਹੋ ਗੱਲ ਉਹ ਕੰਜਰਾ ਬੋਲਦਾ ਤੂੰ। ਹੁਣ ਬੋਲੂੰਗੀ ਮੈਂ, ਹੁਣ ਬੋਲ, ਹੁਣ ਬੋਲੂੰਗੀ, ਹੁਣ
ਆ ਤੂੰ ਬੋਲ, ਤੂੰ ਬੋਲ ਫੇ ਕਿੱਦਾਂ ਬੋਲਦੀ ਆ?
ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ ਤੁਸੀਂ ਅੰਮਾ, ਚੁੱਪ ਹੋ ਜਾਓ ਤੁਸੀਂ,
ਬੋਲੂੰਗੀ, ਹੁਣ ਹੁਣ ਨਾ ਬੋਲੂੰਗੀ। ਗੋਲੀ ਲੱਗਣਾ ਨਾ ਹੋਵੇ, ਨਾ ਰਹਿਣਾ, ਹੈ ਨਾ?
ਬੋਲ ਕਿਹਨੂੰ ਗੰਦ ਬੋਲਦੀ ਤੂੰ?
ਹੈ ਨਾ? ਹੈ ਨਾ?
ਬੋਲ ਤਾਂ ਕਿਹਨੂੰ ਗੰਦ ਬੋਲਦੀ ਤੂੰ?
ਚੁੱਪ ਕਰ ਜਾਓ ਤੁਸੀਂ, ਚੁੱਪ ਕਰ ਜਾਓ ਬਸ, ਚੁੱਪ ਕਰ ਜਾਓ।
ਤੈਨੂੰ ਮੈਂ ਨਵਾਂ ਪਾਂਦੀ ਬਣਾਤਾ।
ਹੈ ਨਾ?
ਤੇਰਾ ਆਂਢ ਗੁਆਂਢ ਦੇ ਬਾਂਹ ਪਿਆ ਆ ਬੋਲ ਕੇ।
ਹੈ ਨਾ? ਹੈ ਨਾ? ਸਾਡਾ ਹੈ ਨਹੀਂ ਆਂਢ ਗੁਆਂਢ ਕੋਈ ਵੀ, ਹੈ ਨਾ?
ਤੂੰ ਹਰੇਕ ਵਾਰ ਗੰਦ ਬੋਲਦੀ ਆ।
ਹੈ ਨਾ?
ਗੰਦ ਨਹੀਂ ਕਿਸੇ ਨੇ ਸੁਣਨਾ, ਸਮਝ ਲੱਗੀ?
ਤੂੰ ਕਿੰਨਾ ਬੋਲਿਆ? ਤੂੰ ਸੁਣ ਲੈ, ਤੂੰ ਵੀ ਪਹਿਲਾਂ
ਕੋਈ ਨਹੀਂ,
ਗੰਦ ਤਾਂ ਅਸੀਂ ਬੋਲੇ ਹੀ ਨਹੀਂ, ਗੰਦ ਅਸੀਂ ਬੋਲੇ ਹੀ ਨਹੀਂ।
ਕਿੰਨਾ ਬੋਲਿਆ ਪਹਿਲਾਂ ਬੋਲਿਆ ਤੂੰ ਵੀ ਪਹਿਲਾਂ ਦੱਸ ਦੇ,
ਜੇ ਅਸੀਂ ਬੋਲੇ ਤਾਂ ਸਾਨੂੰ ਕਹਿ ਦਿਓ ਕੀ ਬੋਲੇ ਆ ਅਸੀਂ, ਤੁਸੀਂ ਦੱਸੋ ਤਾਂ ਸਹੀ।
ਦੇਖ ਲੈ ਵੀਡੀਓ।
ਨਾ?
ਕੋਈ ਨਹੀਂ ਗੰਦ ਬੋਲੇ ਹੈਗੇ।
ਵੀਡੀਓ ਤੂੰ ਬਾਅਦ ਚ ਬਣਾਉਣੀ ਸ਼ੁਰੂ ਕੀਤੀ ਆ।
ਹੈ ਨਾ?
ਵੀਡੀਓ ਤੂੰ ਬਾਅਦ ਚ ਬਣਾਉਣੀ ਸ਼ੁਰੂ ਕੀਤੀ ਆ।
ਹੈ ਨਾ?
ਭਾਜੀ, ਫਿਰ ਤੁਸੀਂ ਵੀ ਭੈਣ ਚੋਦੀ ਕਹਿੰਦੇ ਸੀਗੇ, ਕਹਿੰਦੇ ਸੀਗੇ।
ਨਾ ਪਤਾ ਮੇਰੀ ਨਹੀਂ, ਉਹਨਾਂ ਨੂੰ ਕਿਹਾ ਇਹ ਲੱਗ ਪਿਆ ਬੋਲਣ ਇਹ, ਹੈ ਨਾ? ਇਹ ਲੱਗ ਨਹੀਂ ਪਿਆ ਬੋਲਣ ਇਹ, ਹੈ ਨਾ? ਹੈ ਨਾ?
ਭੈਣ ਚੋਦੀ ਵੀ ਤਾਂ ਕਹਿੰਦੇ ਹੀ ਸੀਗੇ ਇਹ।
ਕਿਹਨੇ ਕਿਹਾ ਓਏ?
ਹੈ ਨਾ?
ਤੁਸੀਂ ਕਹਿੰਦੇ ਨਹੀਂ ਸੀਗੇ ਜਦੋਂ ਪਹਿਲਾਂ ਲੜਾਈ ਹੋਈ?
ਤੂੰ ਕਿਹਾ, ਤੂੰ ਪਹਿਲਾਂ ਕਿਹਾ, ਤੂੰ ਪਹਿਲਾਂ ਕਿਹਾ,
ਤੁਸੀਂ ਪਹਿਲਾਂ ਲੜਾਈ ਹੋਈ ਕਿਹਾ ਨਹੀਂ ਸੀ? ਤੁਸੀਂ ਕਿਹਾ ਨਹੀਂ ਸੀ ਜਦੋਂ ਪਹਿਲਾਂ ਲੜਾਈ ਹੋਈ?
ਹੈ ਨਾ?
ਹੈ ਤਾਂ ਹੈ ਨਾ, ਹੈ ਨਾ, ਹੈ ਨਾ, ਹੈ ਨਾ, ਹੈ ਨਾ,
ਮੈਂ ਪਿਆਰ ਨਾਲ ਕਹਿਣ ਡਿਆ ਉਹਨੂੰ, ਮੈਂ ਤੈਨੂੰ ਕਹਿਣਾ ਚੱਕਾ ਲਾ ਦੇ ਚੱਲ ਇੱਥੇ ਕਿਹਾ ਨਾ ਕਿ ਇਸਕੋ ਖਿਲਾਰ ਮਤ ਕੇ ਬੋਲੋ ਨਾ।
ਹੈ ਨਾ।
ਅਮਰ, ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ।
ਅਬ ਅਬ ਹੁਣ ਕਿੰਨਾ ਕਿੰਨਾ ਨੂੰ ਚੱਲੀ ਜਾਂਦਾ ਮੈਂ?
ਨਹੀਂ ਨਹੀਂ, ਮੈਂ ਚੱਲਦੀ ਨਾ, ਤੂੰ ਫਿਕਰ ਨਾ ਕਰ।
ਫੇਰ ਤੂੰ ਕਿੱਦਾਂ ਨੂੰ
ਹੁਣ ਮੈਂ ਜਾਣਾ, ਮੈਂ ਥਾਣੇ
ਅਮਰ, ਦਿਖਾਓ ਕਿੱਥੇ ਮਾਰਿਆ,
ਕਹਿੰਦੀ ਉਹ
ਮੈਂ ਥਾਣੇ ਜਾਣਾ ਹੈ ਨਾ, ਮੈਂ ਥਾਣੇ ਜਾਣਾ
ਦਿਖਾਓ ਕਿੱਥੇ ਮਾਰਿਆ। ਹਾਂ,
ਅਰੇ ਜਾ, ਚੱਲ ਜਾ, ਹੁਣੇ ਜਾਣਾ ਤੂੰ।
ਹੁਣ, ਜਾਣੇ ਥਾਣੇ ਜਾਣਾ ਹੈ ਨਾ, ਹੈ ਨਾ। ਅੱਗੇ ਛੁੱਟ ਗਿਆ ਤੂੰ, ਹੈ ਨਾ? ਅੱਗੇ ਨਹੀਂ ਤੂੰ ਛੁੱਟ ਗਿਆ,
ਚੁੱਪ ਹੋ ਜਾਓ,
ਤੂੰ ਜਾ ਹੁਣ ਬਣਾ ਲੈ ਜਿਹੜਾ ਤੈਨੂੰ
ਹੈ ਨਾ,
ਕੋਈ ਗੱਲ ਨਹੀਂ।
ਬਣਾਉਣਾ।
ਹੈ ਨਾ। ਆਹੋ ਆਹੋ ਆਹੋ।
ਤੇਰਾ ਵੀ ਹਰੇਕ ਵਾਰ ਬਾਹ ਪਿਆ ਗੰਦ ਬੋਲਦੀ ਜਿਹੜਾ ਤੂੰ ਤੂੰ ਬੋਲ ਕੇ ਦਿਖਾ ਮੈਨੂੰ।
ਉਹ ਪਹਿਲਾਂ ਕੌਣ ਬੋਲਿਆ ਜੋ ਤੈਨੂੰ ਅਸੀਂ ਤੇ ਕੌਣ ਬੋਲਿਆ ਸੀ ਉਸਲੇ?
ਹਾਂ, ਉਦੋਂ ਕਿਉਂ ਤੂੰ ਸਾੜਾ ਨੱਪੀ ਜਾਵੇਂ?
ਉਸਲੇ ਕੋਈ ਬੋਲਿਆ ਸੀ? ਹੈ ਨਾ, ਹੈ ਨਾ, ਹੈ ਨਾ। ਤਾਂ ਗੱਲ ਵੇ ਉਹਦੇ ਨਾਲ ਕਰਦੇ, ਤੂੰ ਵਿੱਚ ਐਵੇਂ ਲੱਤਾਂ ਉਡਾਉਣ ਲੱਗ ਪਿਆ ਤੂੰ, ਹੈ ਨਾ, ਹੈ ਨਾ।
ਕਿਉਂ ਤੂੰ ਕਿਹੜੀ ਕਿਹੜੀ ਗੱਲ ਕਰਨ ਲੱਗੀ ਤੂੰ ਹੁਣ ਪਈ ਜਾਂਦੀ ਆ, ਹੁਣ ਤੂੰ ਬੰਦੇ ਨੂੰ ਪਈ ਜਾਂਦੀ ਆ।
ਉਹ ਮੇਰੀ ਅੱਟ ਪੱਟਦਾ ਸੀ, ਤੂੰ ਤਾਂ ਪੈਂਦੀ ਸੀ ਮੈਨੂੰ, ਹੈ ਨਾ,
ਤੂੰ ਮੇਰੇ ਨੀ ਪੱਟੀ ਜਾਣਾ, ਕਿੱਥੇ ਪੱਟੀ ਮੇਰੀ ਨੀ?
ਹੈ ਨਾ, ਹੈ ਨਾ। ਉਹ ਮਾਰਦਾ ਸੀ ਕਿ ਨਹੀਂ ਮਾਰਦਾ?
ਦੇਖ ਤਾਂ ਤੂੰ ਆ ਕਿੱਥੇ ਪੱਟੀ ਆ?
ਉਹ ਮਾਰਦਾ ਸੀ ਕਿ ਨਹੀਂ ਮਾਰਦਾ ਸੀ?
ਜੇ ਉਹਨੂੰ ਪੱਟਿਆ ਇੱਟ ਦੇ ਉੱਤੇ ਵਾਢੀ, ਇੱਟ ਤੇ ਸਾਰੇ ਦਾ ਖੂਨ ਨਿਕਲਿਆ ਇੱਟ ਦਾ।
ਦੱਸਦਾ ਪਹਿਲਾਂ ਮੈਨੂੰ, ਹੈ ਨਾ, ਹੈ ਨਾ, ਹੈ ਨਾ। ਆਹੋ, ਖੂਨੇ ਦੀ ਤੂੰ ਤਾਂ ਪ੍ਰੂਫ ਮਟਾਈ ਜਾਂਦਾ ਮੇਰਾ, ਤੂੰ ਪ੍ਰੂਫ ਨਹੀਂ ਮਟਾਈ ਜਾਂਦਾ।
ਰੂਹ ਮਟਾਈ ਜਾਂਦਾ ਤੇਰੇ,
ਇੱਥੋਂ ਅਰਥੀਆਂ ਹੀ ਨਿਕਲਣੀਆਂ ਇੱਥੋਂ, ਪੱਲਾ ਹੀ ਇੱਥੋਂ ਹੀ, ਉਹ ਇੱਥੋਂ ਹੀ, ਉਹ ਇੱਥੇ।
ਇੱਥੋਂ ਨਿਕਲਣੀ ਆ। ਹਾਂ, ਤਾਂ ਹੀ ਤਾਂ ਹੀ ਸਾਰੀ ਉਮਰ ਇੱਥੇ ਨਿਕਲ ਗਈ ਤੇਰੀ, ਇੱਥੇ ਹੀ ਆ।
ਉਹ ਕੋਈ ਗੱਲ ਨਹੀਂ, ਉਹ ਤੇਰੀ ਵੀ ਨਿਕਲੀ। ਉਹ ਬਾਬੇ ਨੇ ਲੋਕਾਂ ਦੀਆਂ ਬਾ- ਕੀਤੀਆਂ ਬਥੇਰੀਆਂ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਚੁੱਪ ਹੋ ਜਾਓ
ਜਾਂ ਮਾਰੀਆਂ ਆ,
ਜਾ ਤੂੰ।
ਤੁਸੀਂ, ਚੁੱਪ ਹੋ
ਹੈ ਨਾ,
ਸਾਰੀ ਉਮਰ
ਜਾਓ,
ਹੈ ਨਾ, ਹੈ ਨਾ।
ਕੁੱਲੀ ਦੀ ਨਿਕਲ ਗਈ ਤੇਰੀ, ਗਾਂ ਵੀ ਦੀ ਨਿਕਲਣੀ ਆ।
ਉਹ ਤੇਰੀ ਵੀ ਨਹੀਂ, ਉਹ ਦੇਖੀ ਅਰਥੀਆਂ ਜਾਂਦੀਆਂ, ਬਸਣਾ ਨਹੀਂ ਮਿਲਣਾ, ਬਸਣਾ ਨਹੀਂ ਮਿਲਣਾ।
ਕੋਈ ਨਹੀਂ, ਹਾਂ ਤੇਰਾ ਬਣ ਗਿਆ, ਮੇਰਾ ਬਣ ਗਿਆ। ਇਹ
ਚੁੱਪ ਹੋ ਜਾਓ ਤੁਸੀਂ,
ਹਾਂ, ਹੈ ਨਾ, ਹਾਂ,
ਹੁਣ ਇਹ ਬੋਲੀ ਹੈ ਨਾ, ਮੈਂ ਛੱਡਣੀ ਨਹੀਂ ਇਹ, ਮੈਂ ਦੱਸਤਾ ਆ।
ਚੁੱਪ ਹੋ ਜਾਓ।
ਹੈ ਨਾ, ਹਾਂ, ਹੈ ਨਾ, ਹੈ ਨਾ, ਹੈ ਨਾ, ਹੈ ਨਾ, ਹੈ ਨਾ।
ਹਾਂ, ਹਰੇਕ ਵਾਰ ਜਦੋਂ ਬੋਲ ਬੋਲ ਕੇ ਆਪਣੀ ਵਾਰੀ ਵੀਡੀਓ ਔਨ ਕਰ ਲੈਂਦੇ ਆ।
ਕਾਂਡੇ ਮਾਰਦੇ ਤੇ ਬਣਾਈ ਮੂਵੀ, ਹੈ ਨਾ।
ਮਾਰਦੇ ਬਣਾਈ ਆ, ਮੈਂ ਪੂਰੀ ਬਣਾਈ ਆ।
ਠੀਕ ਹੈ, ਬਹੁਤ ਵਧੀਆ ਹੋਇਆ, ਬਹੁਤ ਵਧੀਆ ਹੋਇਆ, ਬਹੁਤ ਵਧੀਆ ਹੋਇਆ। ਹਾਂ ਹਾਂ, ਕੋਈ ਗੱਲ ਨਹੀਂ। ਹਾਂ, ਹੈ ਨਾ,
ਦਿਖਾਓ ਕਿੱਥੇ ਮਾਰਿਆ।
ਹੈ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੈ ਨਾ, ਹੈ ਨਾ, ਕੋਈ ਗੱਲ ਨਹੀਂ।
ਉਹ ਤਾਂ ਕਿਹੜਾ ਗਾਣਾ ਸੁਣਿਆ ਨਹੀਂ ਆ?
ਹੈ ਨਾ।
ਚਾਚੂ, ਆ ਜਾਓ ਤੁਸੀਂ ਇੱਧਰ।
ਚਾਚੂ ਦੀ ਬਣਾਈ ਮਾਰਦੇ ਦੀ, ਚਾਚੂ ਦੇ ਮਾਰਦੇ ਦੀ ਬਣਾਈ।
ਹਾਂ ਹੋ
ਚੱਲ ਠੀਕ ਹੈ, ਵਧੀਆ।
ਕਿਉਂ ਕਿਉਂ ਨਹੀਂ ਬੋਲੀ ਤੂੰ?
ਚੱਲ ਆ ਜਾ ਮੋਟੂ, ਆ ਜਾ।
ਹਰੇਕ ਵਾਰ ਖੜ ਲੈਂਦਾ ਉਹਦੀ।
ਹਾਂ ਹਾਂ, ਤੇਰੀਆਂ ਲੈਂਦੀਆਂ ਨੀ, ਤੇਰੀਆਂ ਲੈਂਦੀਆਂ ਨੀ, ਤੇਰੀਆਂ ਲੈਂਦੀਆਂ ਨੀ, ਹੈ ਨਾ।
ਚਾਚੂ ਆ ਜਾਓ, ਚਾਚੂ ਆ ਜਾਓ ਤੁਸੀਂ, ਆ ਜਾਓ, ਆ ਜਾਓ ਤੁਸੀਂ,
ਆ ਚਾਉਣਾ ਆਇਆ, ਤੇਰੀਆਂ ਲੈਂਦੀਆਂ ਹੀ ਨਹੀਂ, ਹੈ ਨਾ, ਤੇਰੀਆਂ ਲੈਂਦੀਆਂ ਹੀ ਨਹੀਂ।
ਸੁਣ ਲੈ, ਜਿਹੜੀਆਂ ਮੈਨੂੰ ਰੋਕਦੀਆਂ ਤੁਸੀਂ।
ਹਾਂ, ਤੇਰੀਆਂ ਲੈਂਦੀਆਂ ਹੀ ਨਹੀਂ, ਹੈ ਨਾ, ਹੈ ਨਾ।
ਚੁੱਪ ਹੋ ਜਾਓ ਬਸ।
ਹਾਂ
ਅੱਛਾ, ਤੇਰੀਆਂ ਲੈਂਦੀਆਂ ਹੀ ਨਹੀਂ।
ਨਿਆਣੇ ਨੂੰ ਕਾਹਨੂੰ ਕਰਦੇ ਨੇ?
ਹਾਂ, ਕੋਈ ਗੱਲ ਨਹੀਂ, ਜਾਣੀ ਆ, ਹੈ ਨਾ।
ਅੰਮੀ ਯਾਰ ਹਰੇਕ ਵਾਰ ਗੰਦ ਬੋਲਦੀ ਆ।
ਇੱਕ ਪੱਟਦਾ ਸੀ, ਮੈਂ ਕਿਹਾ ਇੱਕ ਨੀ ਮੇਰੀ ਪੱਕੇ ਦਾ ਪੱਕੇ ਬੋਲਣ ਲੱਗ ਪਿਆ।
ਉਹ ਮਿੱਟੀ ਸਾਫ਼ ਕਰਨ ਲੱਗਾ ਉਹਦੀ ਉਹਦੀ ਹੈ ਨਾ, ਉਹ ਇੱਥੋਂ ਸਾਫ਼ ਕਰਨ ਲੱਗਾ, ਉਹਦੀ ਕਹੀ ਤੇ ਵੱਜੀ ਆ।
ਪਹਿਲਾਂ ਗਲਤੀ ਕਿਹਦੀ ਆ? ਹੈ ਨਾ, ਪਹਿਲਾਂ ਗਲਤੀ ਕਿਹਦੀ ਆ?
ਤੂੰ ਆਹ ਪੱਟੀ ਜਾਂਦਾ,
ਹੈ ਨਾ।
ਉਹ ਕਹੀ ਨਹੀਂ
ਨੀ ਪੱਟਣ ਲੱਗੇ, ਮੈਂ ਕਿਹਾ ਪੱਟਣਾ
ਤੂੰ ਉਹ ਪੱਟੀ ਜਾਂਦਾ।
ਪੱਟੀ ਯਾਰ।
ਮੇਰੀ ਨੀ ਗਾ ਪੱਟਣਾ। ਇੰਨੇ ਚਾ ਮੇਰਾ ਮਾਰਿਆ ਕਾਂਡਿਆ ਮੂੰਹ ਵੀ ਸਾਰੀ ਪੜਾਈ ਮੇਰੀ, ਉਹ ਮਾਰੀਆਂ ਇਹਨੇ ਮੇਰੇ,
ਉਹ ਹੈਲੋ, ਆ ਦੇਖ ਲਓ ਗੰਦ
ਉਹ ਹੈਲੋ, ਇੱਧਰ
ਹੈ ਨਾ, ਹੈ
ਕਿੱਦਾਂ ਬੋਲਦੀ ਆ।
ਸੁਣ।
ਨਾ, ਹੈ ਨਾ, ਹੈ ਨਾ, ਹੈ ਨਾ, ਹੈ ਨਾ,
ਉਹ ਕਾਂਡੀ ਨਾਲ ਵੜਦਾ ਸੀ, ਕਾਂਡੀ ਨਾਲ। ਜਿਹੜਾ ਤੂੰ ਕਹਿੰਦਾ ਨਾ ਹਿਲਾ ਕੇ ਕਹੀ ਲੱਗੀ, ਉਹ ਕਾਂਡੀ ਨਾਲ ਪੜਦਾ ਸੀ।
ਪਾਂਡੀ ਨਾ ਪੜਦਾ ਸੀ ਤਾਂ ਫੇਰ ਉਹ
ਹਾਂ, ਉਹ ਦੂਜੇ ਨਾਲ ਜਿਹੜਾ
ਹੈ ਨਾ, ਹੈ ਨਾ।
ਮਿੱਟੀ ਕੱਢਣ ਲੱਗਾ, ਉਹ ਇੱਟ ਤੇ ਵੱਜੀ ਆ।
ਕੀ ਕਹਿੰਦੇ ਉਹ?
ਤੂੰ ਉਹਨੂੰ ਪਿਆਰ ਨਾਲ ਕਹਿ ਦੇ ਬਈ ਮੇਰੀ ਨੀ ਨਾ ਛੇੜ।
ਉਹ ਪਿਆਰ ਨਾਲ ਕਿਹਾ, ਮੈਂ ਪਿਆਰ ਨਾਲ ਕਹਿੰਦੀ ਸੀ ਉਹਨੂੰ, ਮੈਂ ਪਿਆਰ ਨਾਲ ਕਹਿੰਦੀ ਸੀ।
ਉਹਦੀ ਗੰਦ ਬੋਲਣ ਲੱਗ ਪਈ ਮੈਨੂੰ ਇਹ।
ਉਹਨੂੰ ਪੁੱਛਤਾ।
ਅੱਛਾ, ਉਹ ਤਾਂ ਕਹ ਬੰਦੇ ਵਾਂਗੂ ਬੋਲ ਬੋਲ, ਮੈਂ ਕਿੱਦਾਂ ਬੋਲਦੀ ਸੀ? ਇਹ ਜ਼ਿਆਦਾ ਬੰਦੇ ਵਾਂਗੂ ਬੋਲਣ ਜਾਣਦਾ ਹੈ, ਹੈ ਨਾ।
ਇਹ ਜ਼ਿਆਦਾ ਬੰਦੇ ਮੈਂ ਮਟਰ ਨੂੰ ਵੀ ਕੁੱਟਿਆ ਇਹਨੇ। ਨਹੀਂ, ਉਹ ਕੀ ਕਹਿੰਦਾ, ਉਹਦੇ ਵੀ ਮਾਰੀਆਂ ਹਜੇ ਆ ਮਾਸੀ ਰਾਹ ਆ, ਉਹਦੇ ਵੀ ਸਿਰ ਤੇ ਕਾਂਡੀਆਂ ਮਾਰੀਆਂ ਇਹਨੇ ਉਹਦਾ ਵੀ ਹੈਨਾ।
ਉਹ ਕੋਈ ਨਹੀਂ, ਕੋਈ ਮੈਂ ਨਹੀਂ ਗੱਲ ਸੁਣਦਾ ਤੇਰਾ। ਤੂੰ ਤੀਜੀ ਵਾਰ ਬੋਲੀ ਆ ਤੇ ਮੈਨੂੰ।
ਨਹੀਂ, ਤੇਰਾ ਸੁਣ ਲਵਾਂ ਰਾਜੇ ਦਾ ਤੇਰਾ, ਉਹ ਤੇਰੀਆਂ ਸੁਣਦੀਆਂ
ਆ ਕੋਈ ਗੱਲ ਨਹੀਂ, ਸਾਤੋਂ ਹੈਗੀ ਆ ਵੀਡੀਓ, ਸਾਤੋਂ ਕਿਹੜਾ ਹੈ ਨੀ ਗੀ।
ਹੈਨਾ, ਅਸੀਂ ਨਹੀਂ ਸੁਣਦੇ ਹੈਨਾ, ਅਸੀਂ ਨਹੀਂ ਸੁਣਦੇ। ਬਦਮਾਸ਼ ਵੱਡਾ ਬਣਿਆ ਆ ਇਹ ਹੈਨਾ।
ਜਾ ਜਾ, ਤੂੰ ਵੀ ਬਦਮਾਸ਼ਣੀ ਬਣੀ ਹੋ, ਲੋਕਾਂ ਨੂੰ ਗੰਦ ਰਹਾਮ ਤੇਰੇ ਬਿਨਾਂ ਗੱਲ ਨਹੀਂ ਕਰਨੀ ਕਿਸੇ ਨਾਲ।
ਅਸੀਂ ਨਹੀਂ ਬਣੀਆਂ, ਅਸੀਂ ਨਹੀਂ ਬਣੀਆਂ, ਅਸੀਂ ਨਹੀਂ ਬਣੀਆਂ ਨਾ।
ਤੂੰ ਪਹਿਲੇ ਇਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ।
ਮਾਂ ਚੋਦੀ ਭੈਣ ਚੋਦੀ ਕਹਿੰਦਾ ਆ। ਮੈਂ ਚੱਲ ਅੰਦਰ ਲੱਡੂ ਆ, ਮੈਂ ਥਾਣੇ ਜਾ ਕੇ ਆਵਾਂ।
ਰਹਾਮ ਦਾ ਨਾ ਹੋਵੇ, ਰਹਾਮ ਦਾ ਨਾ ਹੋਵੇ।
ਤੂੰ ਚੱਲ ਅੰਦਰ ਚੱਲ, ਤੂੰ ਅੰਦਰ ਚੱਲ।
ਆਇਆ ਭੈਣ ਇਹਨੂੰ ਲਿਆਉਣਾ ਤੂੰ।
ਹੁਣ ਨੀ ਛੱਡਣਾ ਇਹਨੂੰ, ਹੁਣ ਉਹਨੂੰ ਪੇ ਦਾ ਪੁੱਤ ਬਣਾ ਕੇ ਛੱਡੂ।